ਪੰਜਾਬ ਮੰਤਰੀ ਮੰਡਲ ਵਿੱਚ ਜਗ੍ਹਾ ਹਾਸਲ ਕਰਨ ਤੋਂ ਬਾਅਦ ਅਤੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਸ਼ਾਮ ਚੁਰਾਸੀ ਦੇ ਵਿਧਾਇਕ ਡਾਕਟਰ ਰਵਜੋਤ ਸਿੰਘ ਦਾ ਹੁਸ਼ਿਆਰਪੁਰ ਪਹੁੰਚਣ ਤੇ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਵੱਲੋਂ ਲੋਕ ਨਿਰਮਾਣ ਗ੍ਰਹਿ ਵਿਖੇ ਗਾਰਡ ਆਫ ਆਨਰ ਦੇ ਕੇ ਜਿੱਥੇ ਉਹਨਾਂ ਦਾ ਸਵਾਗਤ ਕੀਤਾ ਗਿਆ, ਉੱਥੇ ਹੀ ਡਾਕਟਰ ਰਵਜੋਤ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪਾਰਟੀ ਨੇ ਉਹਨਾਂ ਨੂੰ ਜੋ ਮਾਣ ਬਖਸ਼ਿਆ ਹੈ, ਜਿਸ ਤੇ ਉਹ ਖਰਾ ਉਤਰਨ ਦੀ ਕੋਸ਼ਿਸ਼ ਕਰਨਗੇ। ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੀ ਕੋਸ਼ਿਸ਼ ਰਹੇਗੀ ਕਿ ਉਹ ਆਪਣੇ ਸ਼ਹਿਰ ਲਈ ਕੋਈ ਵੱਡਾ ਪ੍ਰੋਜੈਕਟ ਵੀ ਲੈ ਕੇ ਆਉਣਗੇ।
ਗਾਰਡ ਸਾਵਧਾਨ, ਸਨਮਾਨ ਗਾਰਡ ਸਲਾਮੀ ਚੱਤ।
ਜੀ, ਮੈਂ ਤਾਂ ਸਭ ਤੋਂ ਪਹਿਲਾਂ ਅ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਧੰਨਵਾਦ ਕਰੂੰਗਾ ਤੇ ਨਾਲ ਹੀ ਮੈਂ ਆਪਣੀ ਹਾਈ ਕਮਾਂਡ ਕੇਜਰੀਵਾਲ ਜੀ, ਮਨੀਸ਼ ਜੀ, ਸੰਜੇ ਸਿੰਘ ਜੀ, ਡਾਕਟਰ ਸੰਦੀਪ ਪਾਠਕ ਤੇ ਸਾਡੇ ਪੰਜਾਬ ਦੀ ਪੂਰੀ ਹਾਈ ਕਮਾਂਡ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਸਾਰੇ ਕੈਬਨਿਟ ਕੁਲੀਗ ਤੇ ਪੂਰੇ ਪੰਜਾਬ ਤੇ ਖਾਸ ਕਰਕੇ ਹੁਸ਼ਿਆਰਪੁਰ ਜ਼ਿਲ੍ਹਾ ਤੇ ਮੇਰਾ ਹਲਕਾ, ਮੈਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਥਰੂ ਵਧਾਈ ਦਿੰਦਾ ਤੇ ਮੈਂ ਧੰਨਵਾਦ ਕਰਦਾ ਕਿ ਇੱਕ ਵੱਡੀ ਜ਼ਿੰਮੇਵਾਰੀ, ਇੱਕ ਨਵੀਂ ਪਾਰੀ ਅ, ਸ਼ੁਰੂ ਕਰਨ ਅਸੀਂ ਜਾ ਰਹੇ ਹਾਂ। ਤੇ ਮੈਂ ਅਰਦਾਸ ਵੀ ਕਰਦਾ ਉਸ ਰੱਬ ਅੱਗੇ ਕਿ ਸਾਨੂੰ ਇਮਾਨਦਾਰੀ, ਸਾਨੂੰ ਸ਼ਕਤੀ ਬਖਸ਼ਣ, ਸਾਨੂੰ ਬਲ ਦ- ਬਖਸ਼ਣ ਕਿ ਅਸੀਂ ਤਨਦੇਹੀ ਨਾਲ ਅਸੀਂ ਪੰਜਾਬ ਦੀ ਸੇਵਾ ਕਰ ਸਕੀਏ ਆਪਾਂ।
ਆਪਾਂ ਪਬਲਿਕ ਨੂੰ ਕੀ ਕਹਿਣਾ ਚਾਹੋਗੇ? ਪਹਿਲਾ ਮੈਸੇਜ ਕੀ ਦਓਗੇ ਵਧੀਆ ਜਿਹਾ?
ਮੈਸੇਜ ਮੈਂ ਇਹ ਕਹੂੰਗਾ, ਅਸੀਂ ਹਮੇਸ਼ਾ ਪੋਜ਼ਿਟਿਵ ਰਹੇ ਹਾਂ, ਅਸੀਂ ਹਮੇਸ਼ਾ ਕੌਨਫੀਡੈਂਟ ਰਹੇ ਹਾਂ ਤੇ ਹੁਣ ਵੀ ਅਸੀਂ ਪੋਜ਼ਿਟਿਵਲੀ ਕੌਨਫੀਡੈਂਟ ਹੋ ਗਏ, ਅਸੀਂ ਪੰਜਾਬ ਦੀ ਸੇਵਾ ਕਰਾਂਗੇ, ਹੁਸ਼ਿਆਰਪੁਰ ਦੀ ਸੇਵਾ ਕਰਾਂਗੇ। ਤੇ ਸਾਡੇ ਕੋਲ ਬਹੁਤ ਅੱਛੀ ਟੀਮ ਹੈ ਹੁਸ਼ਿਆਰਪੁਰ ਦੀ ਤੇ ਅਸੀਂ ਬੈਠ ਕੇ ਬੈਠਕ ਵੀ ਕੀਤੀ ਆਪਾਂ ਤੇ ਮੈਂ ਇਹੀ ਮੈਸੇਜ ਦਿੱਤਾ ਕਿ ਅਸੀਂ ਜਿੰਨਾ ਵੱਧ ਤੋਂ ਵੱਧ ਅਸੀਂ ਆਪਣੇ ਪੰਜਾਬ ਦੀ ਸੇਵਾ, ਡਿਵੈਲਪਮੈਂਟ ਲਈ, ਅਸੀਂ ਲੋਕਾਂ ਦੀ ਭਲਾਈ ਲਈ, ਇੱਕ ਜੋ ਸਾਡਾ ਮਕਸਦ ਸੀ ਆਮ ਆਦਮੀ ਪਾਰਟੀ ਦਾ ਕਲੀਨ ਗਵਰਨੈਂਸ, ਟਰਾਂਸਪੇਰੈਂਟ ਗਵਰਨੈਂਸ, ਆਪਾਂ ਜਿਸ ਨੂੰ ਅਸੀਂ ਮੋਹਰੇ ਰੱਖ ਕੇ ਆਏ ਸੀ ਆਪਾਂ ਉਹਨੂੰ ਅਸੀਂ ਆਪਾਂ ਪ੍ਰੈਕਟੀਕਲੀ ਅਸੀਂ ਲਾਗੂ ਕਰਾਂਗੇ ਜੀ।
ਕਿ ਜਿੰਪਾ ਜੀ ਦੇ ਟਾਈਮ ਤੇ ਜਿਹੜੇ ਪ੍ਰੋਜੈਕਟ ਚੱਲ ਰਹੇ ਸੀਗੇ ਜਾਂ ਜਿਨ੍ਹਾਂ ਦਾ ਸ਼ੁਰੂਆਤ ਹੋ ਚੁੱਕੀ ਸੀ, ਕਿ ਉਹ ਕਦੋਂ ਤੱਕ ਕੰਪਲੀਟ ਹੋਏ, ਚੱਲਦੇ ਰਹੋਗੇ ਜਾਂ ਨਹੀਂ, ਕਿੱਦਾਂ?
ਸਾਡੇ ਬੜੇ ਸਤਿਕਾਰਤ ਨੇ, ਸਾਡੇ ਵੱਡੇ ਭਰਾ ਨੇ ਉਹ, ਤੇ ਪ੍ਰੋਜੈਕਟ ਜਿਹੜੇ ਸੀ, ਜਿਹੜੇ ਵੀ ਚੱਲਦੇ ਸੀ ਉਹਨਾਂ ਦੇ, ਉਹ ਉਹਦੀ ਕੰਟੀਨਿਊ ਹੋਣਗੇ ਤੇ ਅਸੀਂ ਉਹ 'ਚ ਕੋਈ ਸਾਡੀ ਕੋਈ ਇੱਦਾਂ ਦੀ ਕੋਈ ਉਹ 'ਚ ਕੋਈ ਗੱਲਬਾਤ ਜਾਂ ਪਰ ਇੰਟਰਫੇਰੈਂਸ ਨਹੀਂ ਹੋਏਗੀ ਜੀ।
ਹੋਰ ਆਪਾਂ ਨਵਾਂ ਕੀ ਲਿਆਵਾਂਗੇ ਤੁਹਾਡੇ ਆਉਣ ਤੋਂ ਬਾਅਦ।
ਮੈਂ ਜ਼ਰੂਰ ਅ, ਮੈਨੂੰ ਇੱਕ ਵਾਰੀ ਚਾਰਜ ਲੈ ਲੈਣ ਦਿਓ। ਮੈਂ ਪੂਰੀ ਡਿਪਾਰਟਮੈਂਟ ਟੀਮ ਨਾਲ ਅਸੀਂ ਆਪਾਂ ਕੁਛ ਨਾ ਕੁਛ ਵਧੀਆ ਕੋਈ ਹੁਸ਼ਿਆਰਪੁਰ ਜੋ ਡਿਵੈਲਪਮੈਂਟ ਲਈ ਕੁਛ ਨਵੀਂ ਚੀਜ਼ ਕੋਈ ਲੈ ਕੇ ਆਵਾਂਗੇ ਆਪਾਂ ਐਜ਼ ਏ ਡਿਪਾਰਟਮੈਂਟ ਵੱਲੋਂ ਅਸੀਂ ਆਪਾਂ ਜ਼ਰੂਰ ਕਰਾਂਗੇ, ਕਿਉਂਕਿ ਸਾਡਾ ਜੱਦੀ ਸ਼- ਸ਼ਹਿਰ ਹੈਗਾ, ਅਸੀਂ ਪੜ੍ਹੇ ਲਿਖੇ ਜੰਪਲ ਸਾਡੀ ਸਾਰੀ ਇੱਥੋਂ ਦੀ ਹੈਗੀ। ਆਪਾਂ ਜ਼ਰੂਰ ਆਪਾਂ ਹੁਸ਼ਿਆਰਪੁਰ ਦੀ ਜਨਤਾ ਲਈ, ਲੋਕਾਂ ਲਈ ਆਪਾਂ ਕੋਈ ਨਵੀਂ ਪਹਿਲ, ਨਵੀਂ ਸਕੀਮ ਲੈ ਕੇ ਆਵਾਂਗੇ ਜੀ। ਧੰਨਵਾਦ ਜੀ, ਸ਼ੁਕਰੀਆ ਜੀ।